ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ। ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਉੱਤੇ। ਅਸੀਂ ਤੁਹਾਡੇ ਲਈ ਆਪਣੇ ਚੈਨਲ ਉੱਤੇ ਬਹੁਤ ਘੈਂਟ ਘੈਂਟ ਜ਼ਮੀਨਾਂ ਡੇਲੀ ਲੈ ਕੇ ਆਉਂਦੇ ਹਾਂ ਜੀ। ਅੱਜ ਆਪਾਂ ਗਿਆਰਾਂ ਕਿੱਲਿਆਂ ਦਾ ਟੱਕ ਲੈ ਕੇ ਆਏ ਹਾਂ ਜੀ। ਬਹੁਤ ਸਾਰੀਆਂ ਸੁਵਿਧਾਵਾਂ ਇਹ ਵਾਹਣ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ। ਚੰਗਾ ਪਾਣੀ, ਉੱਚਾ ਚੋਆ, ਆਸੇ-ਪਾਸੇ ਦਾ ਮਾਹੌਲ ਪੂਰਾ ਘੈਂਟ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਲਾਸਟ ਤੱਕ ਵੀਡੀਓ ਦੇ ਨੰਬਰ, ਏਰੀਆ, ਰੇਟ ਤਿੰਨੇ ਚੀਜ਼ਾਂ ਅਸੀਂ ਦੱਸ ਦਿੰਦੇ ਹਾਂ ਜੀ। ਲਾਸਟ ਤੱਕ ਇੰਤਜ਼ਾਰ ਜ਼ਰੂਰ ਕਰ ਲਿਆ ਕਰੋ। ਜੇਕਰ ਤੁਸੀਂ ਵੀ ਕੋਈ ਆਪਣੇ ਨਾਲ ਲੱਗਦੀ ਜ਼ਮੀਨ ਖਰੀਦਣਾ ਚਾਹੁੰਦੇ ਹੋ, ਆਪਣੇ ਪਿੰਡ ਦੀ, ਏਰੀਏ ਦੀ, ਜਾਂ ਕੋਈ ਖਾਸ ਹੈ ਨਾ ਡਿਮਾਂਡ ਹੁੰਦੀ ਹੈ ਤੁਹਾਡੀ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਡਾ ਕਿੰਨਾ ਕੁ ਬਜਟ ਆ, ਕਿੰਨੇ ਕੁ ਪੈਸੇ ਲਾਉਣੇ ਆ, ਕਿਹੋ ਜਿਹਾ ਟੱਕ ਚਾਹੀਦਾ। ਅਸੀਂ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਤੁਹਾਡੇ ਤੱਕ ਜ਼ਮੀਨ, ਪ੍ਰਾਪਰਟੀ ਪੇਸ਼ ਕਰ ਦਿਆ ਕਰਾਂਗੇ ਜੀ। ਠੀਕ ਹੈ ਜੀ। ਤੇ ਅਗਲੀ ਵੀਡੀਓ ਤੁਹਾਡੇ ਆਪਦੇ ਏਰੀਏ ਦੀ ਹੋਊਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਜੀ। ਠੀਕ ਹੈ ਜੀ। ਬਾਰੀ ਲੋਟ ਅਸੀਂ ਸਾਰਾ ਕੰਮ ਕਰਦੇ ਰਹਿੰਦੇ ਹਾਂ। ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਅਸੀਂ ਡੇਲੀ ਬੇਸਿਸ ਤੇ ਪਾ ਰਹੇ ਹਾਂ। ਜੇਕਰ ਤੁਸੀਂ ਵੀ ਆਪਦੀ ਕੋਈ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਐਡ ਜੀ, ਕੋਠੀਆਂ ਕਾਰਾਂ ਦੀ ਐਡ, ਜ਼ਮੀਨਾਂ, ਟਰੈਕਟਰਾਂ ਦੀ, ਖੇਤੀਬਾੜੀ ਮਸ਼ੀਨਰੀ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ ਨੰਬਰ ਸਕਰੀਨ ਤੇ ਚਲਾ ਦਿੱਤਾ ਗਿਆ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਦੇ ਉੱਤੇ ਤੁਸੀਂ ਫੋਨ ਨੂੰ ਟੇਢਾ ਕਰਕੇ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਵੀਡੀਓ ਬਣੀ, ਪੰਜ ਤੋਂ ਛੇ ਮਿੰਟਾਂ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਦੇਣੀ ਹੈ। ਜਿੱਦਾਂ ਕਿ ਤੁਸੀਂ ਜ਼ਮੀਨ ਦੀ ਵੀਡੀਓ ਭੇਜਣੀ ਹੈ ਵੀ ਤਕਸੀਮ ਹੈਗੀ ਹੈ, ਨਹੀਂ ਹੈਗੀ, ਰਸਤਾ ਕਿਹੋ ਜਿਹਾ, ਪਾਣੀ ਕਿੰਨੇ ਫੁੱਟ ਹੈ, ਆਸੇ-ਪਾਸੇ ਵਾਲੇ ਸ਼ਹਿਰ ਕਿੰਨੀ ਕਿੰਨੀ ਦੂਰ ਹੈ, ਸਾਰੀ ਜਾਣਕਾਰੀ ਪ੍ਰੋਪਰ ਸਾਨੂੰ ਭੇਜ ਦੇਣੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਤੇ ਕਰ ਦਿੱਤੀ ਜਾਊਗੀ। ਅਸੀਂ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨੇ ਜਗ੍ਹਾ ਤੇ ਐਡ ਕਰਦੇ ਹਾਂ ਤੇ ਤੁਹਾਨੂੰ ਸਹੂਲਤ ਮਿਲ ਜਾਂਦੀ ਹੈ ਘਰ ਬੈਠੇ ਹੈ ਨਾ ਐਡ ਦੇ ਰਾਹੀਂ ਆਪਦੀ ਕੋਈ ਵੀ ਸੰਦ ਸੰਦੇੜਾ ਸੇਲ ਕਰਨ ਦੇ ਲਈ ਜੀ। ਠੀਕ ਹੈ ਜੀ। ਹੁਣ ਕਰਦੇ ਆਪਾਂ ਮੇਨ ਵੀਡੀਓ, ਜਿਹਦੇ ਕਰਕੇ ਆਪਾਂ ਅੱਜ ਵੀਡੀਓ ਲੈ ਕੇ ਆਏ। ਗਿਆਰਾਂ ਕਿੱਲੇ ਜ਼ਮੀਨ ਹੈ। ਇਹੋ ਜਿਹੀ ਜ਼ਮੀਨ ਬਿਲਕੁਲ ਟੌਪ, ਸਾਰੀਆਂ ਫਸਲਾਂ ਹੁੰਦੀਆਂ ਨੇ, ਬਿਲਕੁਲ ਓਕੇ ਹੈ। ਪਾਣੀ ਦੇ ਸਾਧਨਾਂ ਦੀ ਗੱਲ ਕਰੀਏ, ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ, ਕੱਲਿਆਂ ਦੀਆਂ ਮੋਟਰਾਂ, ਕਿਸੇ ਨੂੰ ਕੋਈ ਬਾਰੀ ਨਹੀਂ ਦੇਣੀ, ਕਿਸੇ ਨਾਲ ਕੋਈ ਸਾਂਝੀਆਂ ਨਹੀਂ, ਕਿਸੇ ਨੂੰ ਕੋਈ ਪੁੱਛ ਕੇ ਤੁਸੀਂ ਮੋਟਰ ਨਹੀਂ ਚਲਾਉਣੀ, ਆਪਦੀਆਂ ਤੁਹਾਡੀਆਂ ਕੱਲਿਆਂ ਦੀਆਂ ਮੋਟਰਾਂ ਜੀ ਗਿਆਰਾਂ ਕਿੱਲਿਆਂ ਦੇ ਉੱਪਰ। ਠੀਕ ਹੈ ਜੀ। ਗਿਆਰਾਂ ਮੰਨੀ ਕਿ ਪੰਜ ਸਾਢੇ ਪੰਜ ਕਿੱਲਿਆਂ ਦੇ ਮੋਟਰ ਦੇਖਣ ਨੂੰ ਮਿਲ ਜੂ, ਯਾਨੀ ਕਿ ਪਾਣੀ ਵਾਲੀ ਸਮੱਸਿਆ ਤਾਂ ਬਿਲਕੁਲ ਹੈ ਹੀ ਨਹੀਂ ਵਾਹਣ ਦੇ ਵਿੱਚ। ਫਸਲਾਂ ਜੋ ਤੁਸੀਂ ਆਖੋ ਉਹ ਫਸਲ ਹੋ ਜਾਂਦੀ ਹੈ ਜੀ, ਕਿਉਂਕਿ ਵਾਹਣ ਹੀ ਇਹੋ ਜਿਹਾ। ਜਾ ਕੇ ਵਿਜ਼ਿਟ ਕਰਕੇ ਉਹ ਸੌਦਾ ਕਰਨ ਗਏ ਨਾ ਤੁਸੀਂ ਦੇਖਿਓ ਵੀ ਬਿਲਕੁਲ ਓਕੇ ਰਿਪੋਰਟ ਵਾਹਣ ਹੈ। ਠੀਕ ਹੈ ਜੀ। ਤੇ ਹੁਣ ਕਰ ਲੈਂਦੇ ਆਪਾਂ ਚੋਏ ਦੀ ਗੱਲ। ਮਿੱਠਾ ਪਾਣੀ, ਇੱਕ ਨੰਬਰ ਪਾਣੀ ਮਿਲੂਗਾ, ਚਾਲੀ ਫੁੱਟ ਤੇ ਚੋਆ ਮਿਲ ਜੂਗਾ ਤੁਹਾਨੂੰ। ਉੱਚਾ ਪਾਣੀ ਹੈ ਬਿਲਕੁਲ, ਪਾਣੀ ਦਾ ਲੇਵਲ ਆ ਜਿਹੜਾ ਬਿਲਕੁਲ ਪ੍ਰੋਪਰ ਲੇਵਲ ਆ, ਯਾਨੀ ਕਿ ਆਉਣ ਵਾਲੇ ਕਾਫੀ ਸਾਲਾਂ ਤੱਕ ਨਾ ਤੁਹਾਨੂੰ ਕੋਈ ਐਂ ਨਹੀਂ ਰਹਿਣਾ ਵੀ ਯਾਰ ਪਾਣੀ ਚੋਏ ਡਾਊਨ ਵਗ ਜਾਣਗੇ, ਪਾਣੀ ਇੱਦਾਂ ਹੋ ਜੂਗਾ। ਜਮਾਂ ਚਾਲੀ ਫੁੱਟ ਵਾਲਾ ਤੁਹਾਨੂੰ ਚੋਆ ਦੇਖਣ ਨੂੰ ਮਿਲ ਜਾਂਦਾ ਜੀ। ਇਹ ਵਾਹਣ ਦੀ ਹੁਣ ਆਪਾਂ ਗੱਲ ਕਰੀਏ ਵੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਵਧੀਆ ਵਾਹਣ ਆ, ਪਾਣੀ ਪੂਣੀ ਬਿਲਕੁਲ ਓਕੇ ਆ, ਹਨਾ, ਦੇਖਣ ਦੀ ਲੋੜ ਨਹੀਂ। ਸੌ ਫੁੱਟ ਜਿਹੜਾ ਰੋਡ ਹੁੰਦਾ ਉਹ ਤੋਂ ਦੋ ਕਿੱਲੇ ਅੰਦਰ ਜ਼ਮੀਨ ਹੈ, ਯਾਨੀ ਕਿ ਦੋ ਕਿੱਲਿਆਂ ਦੀ ਦੂਰੀ ਤੇ ਸੌ ਫੁੱਟ ਰੋਡ ਲੰਘਦਾ। ਇਹ ਬਿਲਕੁਲ ਓਕੇ ਰਿਪੋਰਟ ਹੈ ਜੀ। ਭਾਰਤਮਾਲਾ ਤੋਂ ਦੋ ਕਿਲੋਮੀਟਰ ਇਹ ਰੋਡ, ਜਿਹੜਾ ਭਾਰਤਮਾਲਾ ਰੋਡ ਲੰਘਦਾ ਜੀ ਉਹ ਤੋਂ ਦੋ ਕਿਲੋਮੀਟਰ ਦੂਰੀ ਤੇ ਆ।
ਸਿਰਸਾ ਸ਼ਹਿਰ ਦੇ ਕੋਲੋਂ ਇਹ ਸੱਠ ਕਿਲੋਮੀਟਰ ਦੂਰੀ ਤੇ ਹੈ, ਡੱਬਵਾਲੀ ਸ਼ਹਿਰ ਤੋਂ ਦਸ ਕਿਲੋ ਆ ਦਸ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਲੋਕੇਸ਼ਨ ਇਹਨਾਂ ਦੀ ਡੱਬਵਾਲੀ ਹੈ ਜੀ। ਤੇ ਬਾਕੀ ਵਧੀਆ ਮਾਹੌਲ, ਆਸੇ-ਪਾਸੇ ਦਾ ਵਧੀਆ ਮਾਹੌਲ ਹੈ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕੋਈ ਰਾਹ ਦਾ ਰੌਲਾ ਨਹੀਂ, ਹਨਾ। ਬਿਲਕੁਲ ਇੱਕ ਨੰਬਰ ਜ਼ਮੀਨ ਹੈ ਜੀ ਆਪਾਂ ਕਹਿ ਦਈਏ। ਬਾਕੀ ਹੁਣ ਆਪਾਂ ਰੇਟ ਤੁਹਾਨੂੰ ਦੱਸ ਦਿੰਦੇ ਹਾਂ ਜੀ। ਰੇਟ ਪਰ ਕਿੱਲੇ ਦੇ ਹਿਸਾਬ ਨਾਲ ਇਕੱਤੀ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਵਾਹਣ ਦੇਣਾ ਜੀ। ਜਦੋਂ ਤੁਸੀਂ ਗੇੜਾ ਮਾਰੋਗੇ, ਵੱਟ ਉੱਤੋਂ ਦੀ ਪਾਣੀ ਵਗੈਰਾ ਚੈੱਕ ਕਰੋਗੇ, ਹਨਾ, ਫਸਲ ਖੜੀ ਦੇਖੋਗੇ, ਤਾਂ ਇਕੱਤੀ ਲੱਖ ਤੁਸੀਂ ਦੇਖੋਗੇ ਵੀ ਜਮਾਂ ਨੈਕ ਟੂ ਨੈਕ ਮੰਗਿਆ ਗਿਆ, ਜਮਾਂ ਪੂਰਾ ਸੂਰਾ ਰੇਟ ਮੰਗਿਆ ਗਿਆ। ਬਾਕੀ ਕੋਈ ਲਖੀਰ ਨਹੀਂ ਖਿੱਚੀ ਇਕੱਤੀ ਲੱਖ ਵਾਲੀ। ਤੁਸੀਂ ਜਾਇਓ, ਜਾ ਕੇ ਤੁਸੀਂ ਚੈੱਕ ਕਰਕੇ, ਹਨਾ, ਰੇਟ ਜਦੋਂ ਗੱਲਬਾਤ ਕਰੋਗੇ, ਮਾੜਾ ਮੋਟਾ ਤੁਹਾਨੂੰ ਘੱਟ ਵੱਧ ਮੌਕੇ ਤੇ ਗੁੰਜਾਇਸ਼ ਹੈ ਜਿਹੜੀ ਕੱਢ ਦੇਣਗੇ, ਠੀਕ ਹੈ ਜੀ। ਤੇ ਇਹ ਮਾਲਕਾਂ ਨੇ ਕਿਹਾ ਮਾੜਾ ਮੋਟਾ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ, ਕੋਈ ਇਹ ਲਖੀਰ ਨਹੀਂ ਖਿੱਚੀ, ਅਗਲੇ ਦੀ ਚੀਜ਼ ਅਗਲੇ ਨੇ ਮੰਗਿਆ ਹੋਇਆ। ਤੇ ਬਾਕੀ ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਜੀ, ਇਹ ਨੰਬਰ ਹੈ ਇਹਨਾਂ ਦਾ ਮਾਲਕਾਂ ਦਾ, ਇਹ ਨੰਬਰ ਤੇ ਕਾਲ ਕਰ ਲਿਓ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਲਿਓ। ਬਾਕੀ ਸੌਦਾ ਕਰਨਾ ਇਹ ਨੰਬਰ ਤੇ ਕਾਲ ਕਰਕੇ ਸੌਦਾ ਤੁਸੀਂ ਕਰ ਸਕਦੇ ਹੋ। ਸਟਾਰਟਿੰਗ 'ਚ ਸਿਰਫ ਜਿਹੜਾ ਨੰਬਰ ਦਿੱਤਾ ਸੀ ਉਹ ਐਡ ਲਈ ਹੈ, ਉਹ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਗਿਆਰਾਂ ਕਿੱਲੇ ਜ਼ਮੀਨ, ਚਾਲੀ ਫੁੱਟ ਚੋਆ, ਦੋ ਮੋਟਰਾਂ, ਸਾਰੀਆਂ ਸਹੂਲਤਾਂ, ਸਾਰੀਆਂ ਫਸਲਾਂ ਹੁੰਦੀਆਂ ਨੇ, ਮਿੱਠਾ ਪਾਣੀ, ਇਕੱਤੀ ਲੱਖ ਨੂੰ ਰੇਟ ਹੈ ਜੀ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਇਹ ਨੰਬਰ ਤੇ ਕਾਲ ਕਰਕੇ ਖਰੀਦ ਲਿਓ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਜਲਦੀ ਫੇਰ ਮੁਲਾਕਾਤ ਹੋਣੀ ਹੈ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ, ਰੱਬ ਰਾਖਾ।